Nijjar Trucking company ਹੈ ਜਿਸ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ ਸੀ, ਤਾਂ ਉਸ ਦੀ CCTV ਨਿਕਲ ਕੇ ਸਾਹਮਣੇ ਆਈ ਹੈ। ਇਹੀ ਵਿਅਕਤੀ ਇਸ ਵਾਰਦਾਤ ਨੂੰ ਅੰਜਾਮ ਦੇਣ ਤੋਂ ਪਹਿਲਾਂ ਇੱਕ ਦਿਨ ਪਹਿਲਾਂ ਵੀ ਆਉਂਦੇ ਨੇ ਔਰ ਉਹਨਾਂ ਦੀ ਹਿੰਮਤ ਦੇਖੋ ਕਿ ਉਹ ਯਾਰਡ ਦੇ ਵਿੱਚ ਅੰਦਰ ਆ ਜਾਂਦੇ ਨੇ। ਦੋ ਤਿੰਨ ਗੱਡੀਆਂ ਦੀ ਇਹਨਾਂ ਨੇ ਭੰਨਤੋੜ ਕੀਤੀ, ਸ਼ੀਸ਼ੇ ਤੋੜੇ, ਅੰਦਰ ਤੇਲ ਸਿੱਟਿਆ। ਜੇਕਰ ਉਹ ਸਿਕਿਉਰਿਟੀ ਗਾਰਡ ਥੋੜਾ ਜਿਹਾ ਲੇਟ ਹੋ ਜਾਂਦਾ ਤਾਂ ਇਹਨਾਂ ਨੇ ਗੱਡੀਆਂ ਨੂੰ ਅੱਗ ਲਗਾ ਦੇਣੀਆਂ ਸੀ। ਸਰੀ 'ਚ ਜੋ ਐਕਸਟੋਰਸ਼ਨ ਦੇ ਲਗਾਤਾਰ ਮਾਮਲੇ ਵੱਧ ਰਹੇ ਨੇ ਔਰ ਕੱਲ ਜਿਸ ਤਰੀਕੇ ਦੇ ਨਾਲ ਇੱਕ ਬਿਜ਼ਨਸ ਨੂੰ ਟਾਰਗੇਟ ਕੀਤਾ ਗਿਆ ਹੈ, ਉਸੇ ਮਾਮਲੇ ਦੇ ਵਿੱਚ ਜੋ CCTV footage ਹੈ ਉਹ ਨਿਕਲ ਕੇ ਸਾਹਮਣੇ ਆਈ ਹੈ। ਇਹ ਬਿਜ਼ਨਸ 12800 ਬਲਾਕ ਔਰ 166 ਐਵਨਿਊ ਦੇ ਉੱਤੇ ਮੌਜੂਦ ਹੈ। ਹਾਈਵੇ 17 ਦੇ ਬਿਲਕੁਲ ਸਾਹਮਣੇ Nijjar Trucking ਕੰਪਨੀ ਹੈ ਜਿਸ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ ਸੀ, ਤਾਂ ਉਸ ਦੀ CCTV ਨਿਕਲ ਕੇ ਸਾਹਮਣੇ ਆਈ ਹੈ ਔਰ CCTV ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਕਿਵੇਂ ਦੋ ਨਕਾਬਪੋਸ਼ ਵਿਅਕਤੀ ਜੋ ਨੇ ਉਹ ਗੱਡੀ ਦੇ ਵਿੱਚ ਆਉਂਦੇ ਨੇ। ਇੱਕ ਵਿਅਕਤੀ ਗੱਡੀ ਦੇ ਵਿੱਚੋਂ ਬਾਹਰ ਨਿਕਲਦਾ ਹੈ ਔਰ ਬਾਹਰ ਆ ਕੇ ਉਸ ਦੇ ਵੱਲੋਂ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ ਨੇ ਔਰ ਫਿਰ ਉਹ ਮੁੜ ਗੱਡੀ ਦੇ ਵਿੱਚ ਬੈਠ ਜਾਂਦਾ ਹੈ ਔਰ ਉੱਥੋਂ ਦੀ ਫਰਾਰ ਹੋ ਜਾਂਦਾ ਹੈ। ਪਰ ਇੰਨਾ ਹੀ ਨਹੀਂ, ਇਹੀ ਵਿਅਕਤੀ ਇਸ ਵਾਰਦਾਤ ਨੂੰ ਅੰਜਾਮ ਦੇਣ ਤੋਂ ਪਹਿਲਾਂ ਇੱਕ ਦਿਨ ਪਹਿਲਾਂ ਵੀ ਆਉਂਦੇ ਨੇ ਔਰ ਉਹ ਟਾਈਮ ਸੀ ਰਾਤ 3:30 ਵਜੇ ਦਾ, 3:50 ਮਿੰਟ ਦਾ ਇਹ ਸਮਾਂ ਦੱਸਿਆ ਜਾ ਰਿਹਾ ਹੈ ਜਦੋਂ ਇਹ ਵਿਅਕਤੀ ਆਏ ਔਰ ਇਸੀ ਰੰਗ ਦੀ ਕਾਲੀ ਕਾਰ ਦੇ ਵਿੱਚੋਂ ਤਿੰਨ ਨਕਾਬਪੋਸ਼ ਜੋ ਵਿਅਕਤੀ ਨੇ ਉਹ ਉਤਰਦੇ ਨੇ ਔਰ ਉਹਨਾਂ ਦੀ ਹਿੰਮਤ ਦੇਖੋ ਕਿ ਉਹ ਯਾਰਡ ਦੇ ਵਿੱਚ ਅੰਦਰ ਆ ਜਾਂਦੇ ਨੇ ਔਰ ਜੋ ਗੱਡੀਆਂ ਖੜੀਆਂ ਹੋਈਆਂ ਨੇ ਉਹਨਾਂ ਗੱਡੀਆਂ ਦੀ ਭੰਨਤੋੜ ਕਰਦੇ ਨੇ ਔਰ ਉਹਨਾਂ ਦੇ ਉੱਤੇ ਗੈਸੋਲੀਨ ਜਿਹੜਾ ਹੈ ਉਹ ਸੁੱਟਣ ਦੀ ਉਹਨਾਂ ਦੇ ਵੱਲੋਂ ਕੋਸ਼ਿਸ਼ ਕੀਤੀ ਗਈ, ਉਸ ਦੇ ਉੱਤੇ ਤੇਲ ਪਾਇਆ ਗਿਆ ਔਰ ਇਹਨਾਂ ਦਾ ਮਕਸਦ ਇਹ ਸੀ ਕਿ ਇਸ ਬਿਜ਼ਨਸ ਦੇ ਉੱਤੇ ਜੋ ਗੱਡੀਆਂ ਖੜੀਆਂ ਹੋਈਆਂ ਨੇ ਉਹਨਾਂ ਨੂੰ ਅੱਗ ਲਗਾ ਕੇ ਸਾੜ ਦਿੱਤਾ ਜਾਵੇ। ਤਾਂ ਜਦੋਂ ਇਹ ਸਭ ਕੁਝ ਕਰ ਰਹੇ ਸੀ ਤਾਂ ਇਹ CCTV ਦੇ ਵਿੱਚ ਜੋ ਤਸਵੀਰਾਂ ਕੈਦ ਹੋਈਆਂ ਨੇ, ਇਸ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਦੋ ਤਿੰਨ ਗੱਡੀਆਂ ਦੀ ਇਹਨਾਂ ਨੇ ਭੰਨਤੋੜ ਕੀਤੀ, ਸ਼ੀਸ਼ੇ ਤੋੜੇ, ਅੰਦਰ ਤੇਲ ਸਿੱਟਿਆ ਔਰ ਉਸ ਤੋਂ ਬਾਅਦ ਜਦੋਂ ਇਹ ਖੜਕਾ ਹੋ ਰਿਹਾ ਸੀ ਤਾਂ ਜੋ ਸਿਕਿਉਰਿਟੀ ਗਾਰਡ ਉੱਥੇ ਮੌਜੂਦ ਸੀ ਉਸ ਨੂੰ ਜਦੋਂ ਇਹ ਆਵਾਜ਼ ਸੁਣਾਈ ਦਿੱਤੀ ਤਾਂ ਜਦੋਂ ਉਹ ਬਾਹਰ ਨਿਕਲ ਕੇ ਆਇਆ ਤਾਂ ਉਹ ਡਰ ਦੇ ਮਾਰੇ ਉੱਥੋਂ ਦੀ ਭੱਜ ਗਏ। ਜੇਕਰ ਉਹ ਸਿਕਿਉਰਿਟੀ ਗਾਰਡ ਥੋੜਾ ਜਿਹਾ ਲੇਟ ਹੋ ਜਾਂਦਾ ਤਾਂ ਇਹਨਾਂ ਨੇ ਗੱਡੀਆਂ ਨੂੰ ਅੱਗ ਲਗਾ ਦੇਣੀਆਂ ਸੀ। ਪਰ ਜਦੋਂ ਇਹ ਘਟਨਾ ਹੋਈ, ਇਹ ਘਟਨਾ ਹੈ 18 ਤਰੀਕ ਦੀ, 18 ਤਰੀਕ ਦੀ 3:30 ਵਜੇ ਦੇ ਕਰੀਬ ਦੀ ਇਹ ਘਟਨਾ ਹੈਗੀ ਹੈ। ਚਲੋ ਸਿਕਿਉਰਿਟੀ ਗਾਰਡ ਆ ਗਿਆ ਤਾਂ ਇਹ ਮੁੰਡੇ ਉੱਥੋਂ ਦੀ ਡਰ ਕੇ ਭੱਜ ਗਏ, ਪਰ ਉਸ ਤੋਂ ਬਾਅਦ ਇਹੀ ਮੁੰਡੇ ਅਗਲੇ ਦਿਨ ਫੇਰ ਆਉਂਦੇ ਨੇ। 19 ਤਰੀਕ ਦੀ ਇੱਕ ਹੋਰ ਵੀਡੀਓ ਨਿਕਲ ਕੇ ਸਾਹਮਣੇ ਆਈ ਹੈ, CCTV footage, ਜਿਸ ਦੇ ਵਿੱਚ ਉਹੀ ਕਾਲੇ ਰੰਗ ਦੀ ਗੱਡੀ ਨਜ਼ਰ ਆ ਰਹੀ ਹੈ ਔਰ ਇਹ ਮੁੰਡਾ ਇੱਕ ਵਿੱਚੋਂ ਗੱਡੀ ਚੋਂ ਬਾਹਰ ਨਿਕਲਦਾ ਔਰ ਇਸ ਦੇ ਵੱਲੋਂ ਸ਼ੂਟਿੰਗ ਕੀਤੀ ਜਾਂਦੀ ਹੈ। ਇਹ ਮੁੰਡੇ ਨੇ ਗੋਲੀਆਂ ਚਲਾਈਆਂ ਨੇ ਔਰ CCTV ਦੇ ਵਿੱਚ ਤੁਸੀਂ ਵੇਖ ਸਕਦੇ ਹੋ ਇਹਨਾਂ ਨੇ ਆਪਣੇ ਮੂੰਹ ਢਕੇ ਹੋਏ ਨੇ ਔਰ ਕਿਸ ਤਰੀਕੇ ਦੇ ਨਾਲ ਇਹ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਨੇ। ਤਾਂ ਜੋ ਇਸ ਟਰੱਕਿੰਗ ਕੰਪਨੀ ਦੇ ਮਾਲਕ ਨੇ ਰਘਬੀਰ ਸਿੰਘ ਨਿੱਜਰ, ਉਹਨਾਂ ਦੇ ਵੱਲੋਂ ਕੀ ਕੁਝ ਕਿਹਾ ਗਿਆ, ਉਹਨਾਂ ਦੇ ਵੱਲੋਂ ਕੀ ਕੁਝ ਗੱਲਬਾਤ ਦੱਸੀ ਗਈ ਹੈ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ। ਇਸ ਵਕਤ ਮੈਂ 12800 ਬਲਾਕ ਔਰ 116 ਐਵਨਿਊ ਦੇ ਉੱਤੇ ਮੌਜੂਦ ਹਾਂ, ਜਿੱਥੇ ਇੱਕ ਬਿਜ਼ਨਸ ਨੂੰ ਟਾਰਗੇਟ ਕੀਤਾ ਗਿਆ। ਕੱਲ ਰਾਤ ਇਸ ਬਿਜ਼ਨਸ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ ਨੇ ਔਰ ਸਾਡੇ ਨਾਲ ਉਸ ਬਿਜ਼ਨਸ ਦੇ ਓਨਰ ਰਘਬੀਰ ਸਿੰਘ ਨਿੱਜਰ ਹੋਣੀ ਮੌਜੂਦ ਨੇ, ਜੋ ਕਿ Nijjar Trucking ਦਾ ਇਹ ਬਿਜ਼ਨਸ ਚਲਾਉਂਦੇ ਨੇ। ਨਿੱਜਰ ਸਾਹਿਬ, ਸਭ ਤੋਂ ਪਹਿਲਾਂ ਤਾਂ ਜਾਣਨਾ ਚਾਹਾਂਗੇ ਕਿ ਹੋਇਆ ਕੀ, ਕਦੋਂ ਦੀ ਇਹ ਘਟਨਾ ਹੈਗੀ ਔਰ ਤੁਹਾਨੂੰ ਕਦੋਂ ਪਤਾ ਚੱਲਿਆ?
ਇਹ ਜਿਹੜਾ ਭਾਜੀ ਘਟਨਾ ਇਹ ਤਕਰੀਬਨ ਪਿਛਲੇ ਸਾਲ ਤੋਂ ਸਟਾਰਟ ਹੋਈ ਹੋਆ।
ਓਕੇ।
ਇਹ ਅਗਸਤ 10 ਨੂੰ ਪਹਿਲਾਂ ਆਪਣੇ ਘਰੇ ਹੋਇਆ ਸੀਗਾ ਜੀ ਹੈਪਨ, ਤੇ ਫਿਰ ਮੰਗਦੇ ਸੀ ਫਿਰੌਤੀਆਂ, ਜਿਹੜਾ ਕਿ ਭਾਰਤ ਸਰਕਾਰ ਦਾ ਅੰਦਰ ਬਿਠਾ ਲਿਆ ਆ ਬੰਦਾ ਤੇ ਉਹ ਕਾਲਾਂ ਕਰਾ ਰਿਹਾ।
ਹੂੰ ਹੂੰ ਹੂੰ
ਤੇ ਜਿਹੜੇ ਆਪਣੇ ਇੱਥੇ ਭੋਲੇ ਭਾਲੇ ਬੱਚੇ ਆਏ ਸੀ ਆਪਦੇ ਭਵਿੱਖ ਉਜਲ ਕਰਨ ਲਈ ਵੀ ਵਧੀਆ ਅਸੀਂ ਭਵਿੱਖ ਅੱਗੇ ਲੈ ਕੇ ਚੱਲਾਂਗੇ, ਹਨਾ, ਉਹ ਸਾਡੇ ਬੱਚੇ ਇੱਥੇ ਵਰਤ ਹੋਣ ਲੱਗ ਪਏ ਕੁਝ ਚੰਦ ਕੁ ਪੈਸਿਆਂ ਲਈ। ਤੇ ਹੁਣ ਵੀ ਜੇ ਅਸੀਂ ਅੱਜ ਜਿਹੜੀ ਘਟਨਾ ਹੋਈ ਆ ਜੀ ਅੱਜ ਤੜਕਿਓਂ 3 ਵਜੇ, ਜੇ ਉਹ 'ਚ ਦੇਖੀਏ ਤੇ ਉਹ ਵੀਡੀਓ ਕਾਲ ਦੇ ਵਿੱਚ ਵੀ ਉਹ ਸਾਫ਼ ਦੀਂਹਦਾ ਵੀ ਆਪਣੇ ਪੰਜਾਬੀ ਬੱਚੇ ਆ ਤੇ ਜਿਨ੍ਹਾਂ ਦੀ ਵੀ ਮਤਲਬ ਜੇ ਹੁਣ ਸਿਹਤਾਂ ਵੀ ਦੇਖਿਆ ਜਾਵੇ ਕੋਈ ਖੈਰ ਐਡੀਆਂ ਹੈ ਨਹੀਂ ਗੀਆਂ।
ਹੂੰ ਹੂੰ
ਜਦੋਂ ਮੈਂ ਤੁਹਾਨੂੰ ਭਾਈ ਪਹਿਲਾਂ ਵੀ ਦੱਸਿਆ ਵੀ ਬੱਚੇ ਆਏ ਤਾਂ ਸੀਗੇ ਆਪਣੇ ਭਵਿੱਖ ਵਧੀਆ ਬਣਾਉਣ ਲਈ, ਤੇ ਉਹ ਇਦਾਂ ਦੀ ਜਿਹੜੀ ਦਲਦਲ ਹੈਗੀ ਆ ਉਹਦੇ ਵਿੱਚ ਫਸ ਕੇ ਉਹ ਆਪ ਦਾ ਜਿਹੜਾ ਭਵਿੱਖ ਉਹਨੇ ਵਧੀਆ ਤਾਂ ਕੀ ਬਣਾਉਣਾ ਸੀਗਾ, ਉਹ ਆਉਣ ਵਾਲੇ ਸਮੇਂ ਲਈ ਆਪਣਾ ਫਿਊਚਰ ਖਰਾਬ ਕਰ ਰਹੇ ਆ, ਹਨਾ।
ਹੂੰ ਹੂੰ ਜੀ। ਹੂੰ ਹੂੰ ਹੂੰ
ਤੇ ਪਲੱਸ ਇਹ ਨਹੀਂ ਹੈਗਾ ਵੀ ਅੱਜ ਉਹ ਇੱਥੋਂ ਸ਼ੂਟ ਕਰਕੇ ਤਾਂ ਦੌੜ ਗਏ, ਇੱਕ ਤਾਂ ਇੱਕ ਦਿਨ ਨੂੰ ਜਿਹੜਾ ਅੰਤ ਆ ਉਹ ਮਾੜਾ ਆਉਣਾ ਹੀ ਆਉਣਾ, ਹਨਾ।
ਹੂੰ
ਤੇ ਕਿਉਂਕਿ ਉਹ ਕਿਤੇ ਨਾ ਕਿਤੇ ਫਸਣਾ ਹੀ ਆ। ਦੇਖੋ ਹੁਣ ਤੁਸੀਂ ਰੋਜ਼ ਦੇਖਿਓ ਘਟਨਾ, ਨਿੱਤ ਨਵੇਂ ਦਿਨ ਨਵੀਂ ਘਟਨਾ ਸੁਣੀਦੀ ਆ ਨਾ ਜੀ।
ਹੂੰ ਆ ਪਿਛਲੇ 2 ਹਫ਼ਤਿਆਂ 'ਚ ਮੈਨੂੰ ਲੱਗਦਾ ਹੈ ਪੰਜਵੀਂ ਛੇਵੀਂ ਵਾਰਦਾਤ ਹੋ ਗਈ।
ਹਾਂਜੀ ਹਾਂਜੀ, ਹੁਣ ਆਪਾਂ ਸਰੀ 'ਚ ਵੀ ਸੁਣਿਆ ਆਪਾਂ ਸਾਰਿਆਂ ਨੇ ਵੀ ਕਿੰਨਾ ਇੱਥੇ ਕਿਸੇ ਬਿਜ਼ਨਸਮੈਨ ਤੇ ਟਾਰਗੇਟ ਕੀਤਾ ਗਿਆ, ਉਹਦੇ ਵਿਚਾਰੇ ਦੇ 3 ਬਿਜ਼ਨਸ ਟਾਰਗੇਟ ਕੀਤੇ ਗਏ, ਹਨਾ।
ਹੂੰ ਹੂੰ ਬਿਜ਼ਨਸ ਨੂੰ ਟਾਰਗੇਟ ਕੀਤਾ ਹੈ। ਹੂੰ ਹੂੰ
ਤੇ ਉਹ ਲਈ ਕਾਫੀ ਦੇਖੋ ਬੰਦੇ ਲਈ ਕਿੰਨਾ, ਪਰ ਫੇਰ ਵੀ ਉਹਦੀ ਹਿੰਮਤ ਦੇਖੋ ਬੰਦੇ ਦੀ, ਉਹ ਆਇਆ ਕਮਿਊਨਿਟੀ ਦੇ ਅੱਗੇ, ਹਨਾ।
ਹੂੰ ਹੂੰ
ਤੇ ਮੈਂ ਤਾਂ ਇਹੀ ਕਹਿੰਦਾ ਵੀ ਹੁਣ ਤੁਸੀਂ ਦੇਖੋ ਵੀ ਸਾਡੇ ਕਿਹੜੇ ਦਿਨ ਚੱਲ ਰਹੇ ਸੀਗੇ, ਜੂਨ ਦੇ ਸਾਡੇ ਦਿਨ ਚੱਲਦੇ ਸੀਗੇ, ਤੇ ਸਾਡੇ ਉੱਤੇ ਅੱਜ ਦਿਨ ਦੀ ਪ੍ਰਾਈਮ ਮਿਨਿਸਟਰ ਸਾਡੇ ਲਈ ਫੇਰੀ ਦਾ ਇੱਥੇ ਆਇਆ G7 ਦੇ ਉੱਦਣ ਦੀਆਂ ਸਮਾਂ ਕਿ ਇਹ ਘਟਨਾਵਾਂ ਵੱਧ ਹੋਈਆਂ।
ਹੂੰ ਅੱਛਾ।
ਖਾਸ ਕਰਕੇ ਹੁਣ ਜੇ ਦੇਖਿਆ ਜਾਵੇ ਤਾਂ ਸਹੀ ਮਾਇਨੇ ਦੇ ਵਿੱਚ ਕਿ ਇੱਕ ਸਿੱਖਾਂ ਨੂੰ ਡਰਾਉਣ ਦੀ ਖਾਤਰ ਜਾਂ ਧਮਕਾਉਣ ਦੀ ਖਾਤਰ ਵੀ ਅਸੀਂ, ਕਿਉਂਕਿ ਜਿਹੜੇ ਉਹਨਾਂ ਦੇ ਪਾਲਤੂ ਬੰਦੇ ਆ ਉਹ ਆਪ ਅੰਦਰ ਹੀ ਬੈਠੇ ਆ, ਕਿਉਂਕਿ ਉਹੀ ਜਿਹੜੇ ਬੱਚੇ ਸਾਡੇ ਹੀ ਪਰਿਵਾਰਾਂ ਦੇ ਬੱਚੇ ਹੀ ਆ ਜਿਹੜੇ ਇੰਡੀਆ ਤੋਂ ਆਏ ਆ, ਠੀਕ ਹੈ, ਸਾਡੇ ਪੰਜਾਬ ਤੋਂ ਆਏ ਵਾ, ਉਹ ਉਹਨਾਂ ਨੂੰ ਮੂਹਰੇ ਕਰਕੇ ਉਹ ਪੰਜਾਬੀ ਹੀ ਸਿੱਖ ਹੀ ਸਿੱਖਾਂ ਦੇ ਨਾਲ ਕਰਾਉਣ ਲੱਗੇ ਹੋ ਆ ਵੀ ਜੇ ਕੱਲ੍ਹ ਨੂੰ ਕੋਈ ਫਸੂਗਾ ਵੀ ਤੇ ਤਾਂ ਵੀ ਮੂਹਰੇ ਉਹੀ ਹੋਵੇ ਵੀ ਜੇ ਨਾਂ ਲੱਗਣਾ ਪੰਜਾਬੀ ਦਾ ਹੀ ਬਦਨਾਮ ਹੋਵੇ, ਹਨਾ।
ਹੂੰ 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 ਜੀ। ਹੂੰ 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 ਹੂੰ
ਤੇ ਉਹ ਇਸ ਕਰਕੇ ਆਪਾਂ ਕਹਿੰਦੇ ਆ ਵੀ ਇਹ ਆਪਾਂ ਮੈਂ ਬੱਚਿਆਂ ਨੂੰ ਵੀ ਇਹ ਆਪਣੇ ਤੁਹਾਡੇ ਮਾਧਿਅਮ ਦੇ ਥਰੂ ਕਹਿਣਾ ਚਾਹੁੰਦਾ ਵੀ ਪਲੀਜ਼ ਇਹ ਕੰਮ ਨਾ ਕਰੋ, ਤੁਸੀਂ ਆਪਦੀ ਮਿਹਨਤ ਦੀ ਕਮਾਈ ਕਰੋ, ਠੀਕ ਹੈ ਜੀ।
ਹੂੰ ਹੂੰ
ਤੁਹਾਡਾ ਜਿਹੜਾ ਭਵਿੱਖ ਆ ਉਹ ਤਾਂ ਹੀ ਵਧੀਆ ਬਣਨਾ। ਆਹ ਤਾਂ ਜਿਹੜਾ ਥੋੜ੍ਹਾ ਹੀ ਟਾਈਮ ਹੁੰਦਾ, 4 ਦਿਨਾਂ ਦੀ ਹੈਗੀ ਆ, ਇੱਕ ਨਾ ਇੱਕ ਦਿਨ ਤੁਸੀਂ ਫਸਣਾ ਹੀ ਆ।
ਹੂੰ
ਹੁਣ ਆਪਾਂ ਦੇਖਦੇ ਹਾਂ ਨਿੱਤ ਨਵੇਂ ਦਿਨ, ਹੁਣ ਆਪਾਂ ਟੋਰਾਂਟੋ ਤੋਂ ਲਾ ਲਓ ਜਾਂ ਇੱਥੋਂ ਤੇ ਘਟਨਾਵਾਂ ਆ ਰਹੀਆਂ ਸਾਹਮਣੇ, ਫਸੀ ਜਾਂਦੇ ਜੀ ਉਹ।
ਜੀ। ਜਿਵੇਂ ਤੁਸੀਂ ਜ਼ਿਕਰ ਕੀਤਾ ਕਿ ਅਗਸਤ ਤੋਂ ਪਿਛਲੇ ਸਾਲ ਤੋਂ ਹੀ ਸ਼ੁਰੂ ਹੋ ਗਿਆ ਸੀਗਾ, ਜਦੋਂ ਪਿਛਲੇ ਸਾਲ ਸਭ ਤੋਂ ਪਹਿਲੀ ਘਟਨਾ ਹੋਈ ਤੁਹਾਡੇ ਉਦੋਂ ਘਰ ਨੂੰ ਅਟੈਕ ਕੀਤਾ ਗਿਆ ਸੀ?
ਹਾਂਜੀ ਹਾਂ ਹਾਂਜੀ, ਸਾਡੇ ਘਰ ਨੂੰ ਅਟੈਕ ਕੀਤਾ ਗਿਆ ਸੀਗਾ ਜੀ।
ਹੂੰ ਤਾਂ ਉਸ ਤੋਂ ਬਾਅਦ ਕੀ ਕਹਿੰਦੇ ਸੀਗੇ, ਕਿਹਦੇ ਵੱਲੋਂ ਕੋਈ ਰਿਸਪੌਂਸਿਬਿਲਟੀ ਲਿੱਤੀ ਗਈ?
ਹਾਂਜੀ, ਉਹ ਜੀ ਆ ਲਾਰੈਂਸ ਬਿਸ਼ਨੋਈ ਤੋਂ।
ਅੱਛਾ।
ਹਾਂਜੀ, ਜਿਹੜਾ ਇਹਨਾਂ ਦਾ ਪਾਲਤੂ ਹੈਗਾ ਜੀ ਰੱਖਿਆ ਆ, ਠੀਕ ਹੈ ਜੀ, ਉਹ ਕਰਾ ਰਿਹਾ।
ਹੂੰ ਹੂੰ ਕਿਤੇ ਕਿੰਨੇ ਪੈਸੇ ਮੰਗੇ?
ਇਹ 7-5 ਲੱਖ ਮੰਗਦੇ ਸੀ ਜਦੋਂ।
ਅੱਛਾ।
ਹਾਂਜੀ
ਤੇ ਹੁਣ ਜਦੋਂ ਆਹ ਘਟਨਾ ਹੋਈ, ਇਸ ਤੋਂ ਪਹਿਲਾਂ ਵੀ ਕੋਈ ਆ ਰਹੀਆਂ ਸੀ ਤੁਹਾਨੂੰ ਕਾਲ ਫਿਰੌਤੀ ਦੀਆਂ?
ਹਾਂਜੀ, ਕਾਲਾਂ ਆ ਰਹੀਆਂ ਸੀਗੀਆਂ ਜੀ।
ਅੱਛਾ ਜੀ।
ਤੁਹਾਨੂੰ ਮੈਂ ਦੱਸਿਆ ਵੀ ਜਿੱਦਾਂ ਵੀ ਟਾਈਮ ਤਾਂ ਮਹੀਨਾ ਕੁ ਹੋ ਗਿਆ ਲੈ, ਜਿੱਦਾਂ ਦਾ ਜੂਨ ਮਹੀਨਾ ਚੜ੍ਹਿਆ ਹੈ ਨਾ, ਉੱਦਣ ਦਾ ਹੀ ਇਹ ਜਾਣ ਬੁੱਝ ਕੇ ਹੋ ਰਿਹਾ, ਠੀਕ ਹੈ ਜੀ।
ਹੂੰ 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 ਹੂੰ
ਤੇ ਖਾਸ ਕਰਕੇ ਵੀ ਜਾਣ ਕੇ ਇਹ ਕਰ ਰਹੇ ਹੈਗੇ, ਹਨਾ। ਤੇ ਹਾਂਜੀ
ਔਰ ਜਿਸ ਤਰੀਕੇ ਨਾਲ ਇਹ ਘਟਨਾ ਹੋਈ, ਪਰਸੋਂ ਵੀ ਕੀ ਕਹਿੰਦੇ ਆ ਗੋਲੀਆਂ ਇੱਥੇ ਗੈਸੋਲੀਨ ਲੈ ਕੇ ਆਏ ਦੱਸ ਰਹੇ ਨੇ।
ਹਾਂਜੀ ਹਾਂਜੀ, ਕੱਲ ਤੜਕੇ, ਹਾਂਜੀ, ਕੱਲ ਵੀ ਆਏ ਸੀਗੇ ਜੀ। ਕੱਲ ਵੀ ਟਰਾਈ ਕੀਤੀ ਉਹਦੀ ਕਾਰਾਂ ਨੂੰ ਅੱਗ ਲਾਉਣ ਦੀ ਜੀ।
ਹੂੰ ਹੂੰ
ਠੀਕ ਹੈ ਜੀ। ਤੇ ਸਾਡੇ ਉਹ ਗਾਰਡ ਆ ਵੀ ਜਦੋਂ ਉਹਨੇ ਦੇਖਿਆ ਵੀ ਇਹ ਹੈਗਾ ਵੀ ਉਦੋਂ ਨਿਕਲਿਆ ਤਾਂ ਭੱਜ ਗਿਆ ਜੀ ਬੰਦੇ ਛੱਡ ਕੇ ਸਾਰਾ ਕੁਝ, ਹੈ ਨਾ।
ਹੂੰ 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 ਹੂੰ
ਤੇ ਕੱਲ ਵੀ ਉਹਦੀ ਟਰਾਈ ਕੀਤੀ ਤੇ ਅੱਜ ਫਿਰ ਉਹ ਸ਼ੂਟਿੰਗ ਕਰਕੇ ਗਏ, ਹੈ ਨਾ।
ਹੂੰ ਹਾਂ, ਔਰ ਜੀ।
ਤੇ ਅੱਜ ਵੀ ਜਦੋਂ ਵੀ ਉਹ ਸਿਕਿਉਰਿਟੀ ਗਾਰਡ ਫੇਰ ਅੱਗੇ ਨੂੰ ਆਇਆ ਤੇ ਉਹ ਜੀ ਬਾਹਰ ਹੀ ਸੀਗੇ, ਰੋਡ ਦੇ ਉੱਤੇ ਖੜ੍ਹ ਕੇ, ਅੰਦਰ ਪ੍ਰਾਪਰਟੀ 'ਚ ਨਹੀਂ ਆਏ, ਬਾਹਰੋਂ ਖੜ੍ਹ ਕੇ ਉਹਨੇ ਟਾਰਗੇਟ ਕੀਤਾ ਗਿਆ ਜੀ।
ਹੂੰ ਤੇ ਹੁਣ ਉਸ ਤੋਂ ਬਾਅਦ ਕੋਈ ਕਾਲ ਜਾਂ ਮੈਸੇਜ ਆਇਆ?
ਹਾਂਜੀ, ਕਾਲ ਆਈ ਜੀ ਹੁਣ ਅੱਜ 12:30 ਤੇ।
ਹੂੰ ਅੱਛਾ ਜੀ।
ਵੀ ਲੱਗਦਾ ਫੋਨ ਦੀ ਰਿੰਗ ਫੇਰ ਸੁਣਨੀ ਆ ਜਦੋਂ ਫੇਰ ਨੁਕਸਾਨ ਹੋਊਗਾ।
ਅੱਛਾ, ਤੇ ਪੈਸੇ ਦੀ ਕੋਈ ਉਹਨਾਂ ਨੇ ਦੱਸੀ ਡਿਮਾਂਡ ਕੁਛ ਕੀਤੀ ਆ ਘਟਨਾ ਤੋਂ ਬਾਅਦ?
ਹਾਂਜੀ। ਨਹੀਂ, ਉਹ ਪਹਿਲਾਂ ਪਹਿਲਾਂ ਜ਼ਰੂਰ ਸੀਗਾ ਜੀ, ਤੇ ਵੀ ਪੈਸੇ ਦੇ ਕੇ ਜਾਨ ਛੁੱਟਣੀ ਆ, ਹਨਾ ਜੀ।
ਹਾਂ। ਹੂੰ ਹੂੰ
ਤੇ ਮੈਂ ਤੁਹਾਡੇ ਮਾਧਿਅਮ ਉਹ ਵੀ ਸੁਣਦੇ ਹੋਣੇ ਆ, ਉਹਨੇ ਸੁਣਨਾ ਵੀ ਅੱਜ ਵੀ ਐਡੀ ਗੱਲ ਨਹੀਂ ਹੈਗੀ।
ਹੂੰ ਹੂੰ
ਸਾਨੂੰ ਤਾਂ ਗੁਰੂ ਸਾਹਿਬ ਨੇ ਸਾਨੂੰ ਸਿਧਾਂਤ ਦਿੱਤਾ ਆ, ਮਹਾਰਾਜ ਨੇ ਕਹਿੰਦੇ ਨਾ ਕਿਸੇ ਨੂੰ ਡਰਾਉਣਾ ਤੇ ਨਾ ਡਰਨਾ।
ਹੂੰ
ਠੀਕ ਹੈ ਜੀ। ਵੀ ਜੇ ਮੈਂ ਤਾਂ ਉਹਨਾਂ ਨੂੰ ਵੀ ਕਹਿੰਦਾ ਵੀ ਜੇ ਐਦਾਂ ਫਾਇਦਾ ਕੀ ਆਪਣੇ ਨਿਆਣਿਆਂ ਨੂੰ ਕਰਕੇ, ਫਿਰ ਆਪ ਹਿੰਮਤ ਕਰਕੇ ਜਾਂ ਤਾਂ ਆਪ ਮੂਹਰੇ ਦੱਸ ਕੇ ਕਰੋ ਭਾਈ ਵੀ ਅਸੀਂ ਆਹ ਕੰਮ ਕਰਨਾ, ਇਹ ਲਈ ਪ੍ਰਿਪੇਅਰ ਹੋਵੋ, ਹਨਾ।
ਹੂੰ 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 ਜੀ।
ਤੇ ਵੀ ਨਾ ਕੀ ਐਵੇਂ ਤੁਸੀਂ ਚੋਰੀ ਚੋਰੀ ਆਉਂਦੇ ਆ ਤੇ ਜਾ ਕੇ ਬਾਅਦ ਚ ਮੈਸੇਜ ਆਹ ਖੇਡੀ ਜਾਂਦੇ ਆ ਨਾ।
ਹੂੰ
ਠੀਕ ਹੈ ਜੀ। ਇਹ ਤਾਂ ਸਾਡੀ ਜਵਾਨੀ ਨੂੰ ਬਹੁਤ ਟਾਈਮ ਦੇ ਲੱਗੇ ਸੀ ਮਿਟਾਉਣ ਨੂੰ ਸਾਰੀ ਤਰ੍ਹਾਂ।
ਹੂੰ
ਹੁਣ ਇਹਨਾਂ ਦਾ ਇਹ ਇੱਥੇ ਆ ਗਏ ਆ। ਪਹਿਲਾਂ ਉਹ ਸਾਡੇ ਪੰਜਾਬ ਦੇ ਵਿੱਚ ਜਵਾਨੀ ਨੂੰ ਨਹੀਂ ਕੀਤਾ ਟਾਰਗੇਟ, ਹੁਣ ਇੱਥੇ ਜਾਣ ਬੁੱਝ ਕੇ ਕਰ ਰਹੇ ਆ।
ਹੂੰ ਹੂੰ
ਪਰ ਇਹ ਮੈਂ ਫੇਰ ਕਹਿੰਦੇ ਆ ਵੀ ਇਹ ਇਦਾਂ ਕੰਮ ਹੋਣਾ ਨਹੀਂਗਾ, ਇੱਕ ਨਾ ਇੱਕ ਦਿਨ ਅੰਤ ਮਾੜਾ ਹੀ ਹੋਣਾ।
ਹੂੰ ਹੂੰ ਔਰ ਜਿਹੜੀ ਤੁਸੀਂ ਜ਼ਿਕਰ ਕੀਤਾ CCTV ਜਦੋਂ ਤੁਸੀਂ ਦੇਖੀ ਤਾਂ ਮਤਲਬ ਸਰੀਰ ਤੋਂ ਵੀ, ਡੀਨ ਡੋਲ ਤੋਂ ਵੀ ਬਿਲਕੁਲ ਪਤਲੇ ਪਤਲੇ ਤੁਹਾਨੂੰ।
ਠੀਕ ਹੈ ਜੀ। ਹਾਂਜੀ, ਪਤਲੇ ਪਤਲੇ ਹੈ ਜੀ ਬੰਦੇ ਆ ਜੀ, ਹਨਾ।
ਹੂੰ
ਦੀਦਾ ਜੀ ਸ਼ਰੇਆਮ, ਮਤਲਬ ਤੁਸੀਂ ਵੀ ਦੇਖ ਲਓਗੇ ਵੀ ਤੇ ਵੀ ਉਹ ਆਮ ਮਤਲਬ ਜਿਹੜੇ ਸਧਾਰਨ ਬੱਚੇ ਆ ਉੱਦਾਂ ਦੇ ਹੈਗੇ, ਕੋਈ ਇਹ ਨਹੀਂ ਹੈਗੇ ਵੀ ਕੋਈ ਬਹੁਤ ਹੈਗੇ ਆ।
ਹੂੰ ਹੂੰ ਹੂੰ
ਹਾਂਜੀ
ਪੁਲਿਸ ਤੋਂ ਕੀ ਆਸ ਹੈਗੀ ਹੈ? ਲੱਗਦਾ ਕਿ ਇਸ ਦੇ ਉੱਤੇ ਨਕੇਲ ਪਾ ਸਕੂਗੀ ਪੁਲਿਸ? ਕਿਉਂਕਿ ਪਿੱਛੇ ਵੀ ਐਤਵਾਰ ਨੂੰ ਵੀ ਪਬਲਿਕ ਸੇਫਟੀ ਫੋਰਮ ਹੋਇਆ ਜਿਸ ਦੇ ਵਿੱਚ ਕਿਹਾ ਕਿ ਅਸੀਂ ਕੰਮ ਕਰ ਰਹੇ ਹਾਂ।
ਹਾਂਜੀ
ਹਾਲਾਂਕਿ ਕੱਲ ਪ੍ਰੀਮੀਅਰ ਡੇਵਿਡ ਈਬੀ ਨੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੂੰ ਚਿੱਠੀ ਲਿਖੀ ਜਿਸ 'ਚ ਉਹਨਾਂ ਨੇ ਕਿਹਾ ਕਿ ਲਾਰੈਂਸ ਬਿਸ਼ਨੋਈ ਗੈਂਗ ਨੂੰ ਜੋ ਹੈ ਟੈਰਰਿਸਟ ਆਰਗੇਨਾਈਜੇਸ਼ਨ ਐਲਾਨ ਦਿੱਤਾ ਜਾਵੇ।
ਹਾਂਜੀ।
ਪੁਲਿਸ ਤੋਂ, ਸਰਕਾਰ ਤੋਂ ਤੁਹਾਨੂੰ ਕੀ ਉਮੀਦ ਨਜ਼ਰ ਆਉਂਦੀ ਹੈ?
ਤੇ ਦੇਖੋ ਜੀ, ਕੱਲ ਜਿਹੜਾ ਪ੍ਰੀਮੀਅਰ ਸਾਹਿਬ ਨੇ, ਡੇਵਿਡ ਈਬੀ ਨੇ ਦਿੱਤਾ ਬਿਆਨ, ਬਹੁਤ ਵਧੀਆ ਹੈਗਾ ਜੀ, ਉਹ ਹੋਣਾ ਚਾਹੀਦਾ ਜੀ, ਹਨਾ।
ਹੂੰ ਹੂੰ ਹੂੰ
ਉਹ ਸਮਾਂ ਕੇ ਟੈਰਰਿਸਟ ਨੂੰ ਦਰਗਾਨਾ ਚਾਹੀਦਾ ਜੀ, ਕਿਉਂਕਿ ਹੁਣ ਤਾਂ ਹੀ ਠੱਲ ਪਊਗੀ ਮਤਲਬ, ਕਿਉਂਕਿ ਉਹ ਬਹੁਤ ਵਧੀਆ ਹੈਗਾ ਵੀ ਟੈਰਰਿਸਟ ਹੀ ਹੈ ਜੀ ਉਹ।
ਹੂੰ ਹੂੰ
ਉਹ ਉਹਨਾਂ ਦੀ ਇੱਕ ਬ੍ਰਾਂਚ ਹੀ ਆ ਜਿਨ੍ਹਾਂ ਦੇ ਥਰੂ ਉਹ ਕੰਮ ਕਰ ਰਹੇ ਆ।
ਹੂੰ ਹੂੰ ਹੂੰ
ਹੁਣ ਜੇ ਹੁਣ ਕਹੀਏ ਵੀ ਆਪ ਭਾਰਤ ਸਰਕਾਰ ਆਪ ਤਾਂ ਕਰਦੀ ਰਹੀ, ਉਹਨਾਂ ਦੇ ਮੂਹਰੇ ਕਰਿੰਦੇ ਹੀ ਆ ਇਹ, ਰੱਖਿਓ ਜੀ।
ਹੂੰ ਹੂੰ
ਠੀਕ ਹੈ ਜੀ, ਉਹ ਬਹੁਤ ਵਧੀਆ ਉਹਨਾਂ ਦਾ ਬਿਆਨ ਹੈ। ਬਾਕੀ ਤੁਸੀਂ ਪੁਲਿਸ ਦੀ ਗੱਲ ਕੀਤੀ ਜੀ, ਪੁਲਿਸ ਤੇ ਤੁਹਾਨੂੰ ਪਤਾ ਹੀ ਆ ਜੀ, ਉਹ ਕਹਿੰਦੇ ਜੀ ਕੋਈ ਨਹੀਂ, ਅਸੀਂ ਬਸ ਦੇਖਦੇ ਹਾਂ ਜੀ ਇਹ ਬਸ, ਹਨਾ, ਹਜੇ ਪ੍ਰੂਫ ਕੋ ਦੇਖਦੇ ਆ ਜੀ।
ਹੂੰ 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 ਹੂੰ
ਉਹ ਜੇ ਪੁਲਿਸ ਵਾਲੇ ਪ੍ਰੂਫ ਲੱਭਦੇ ਆ, ਉਹ ਕਹਿੰਦੇ ਜੀ ਜਿਹੜਾ ਮੁੜ ਕੇ ਕੋਰਟ 'ਚ ਜਾਂਦੇ ਤਾਂ ਜੱਜ ਸਾਹਿਬ ਜਾਂ ਜੇ ਪਹਿਲੀ ਪੇਸ਼ੀ ਨਹੀਂ ਹੁੰਦੀ ਤਾਂ ਉਹ ਕਹਿੰਦੇ ਜਾਓ ਜੀ ਘਰਾਂ ਨੂੰ।
ਹੂੰ ਇਸ ਤੋਂ ਇਲਾਵਾ ਵੀ ਤੁਹਾਨੂੰ ਲੱਗਦਾ ਹੈ ਕਿ ਤੁਹਾਨੂੰ ਟਾਰਗੇਟ ਜੋ ਕੀਤਾ ਜਾ ਰਿਹਾ ਹੈ ਕਿਸੇ ਹੋਰ ਕਾਰਨ ਵੀ ਹੋ ਸਕਦੇ ਨੇ? ਗੁਰਦੁਆਰੇ ਦੇ ਵਿੱਚ ਵੀ ਤੁਸੀਂ ਸਰਗਰਮ ਰਹੇ, ਹਰਦੀਪ ਸਿੰਘ ਨਿੱਜਰ ਉਹਨਾਂ ਦੇ ਨਾਲ ਪਰਿਵਾਰਕ ਸਾਂਝ ਹੈ, ਤਾਂ ਇਹਦੇ ਕਰਕੇ ਵੀ ਤੁਹਾਨੂੰ ਲੱਗਦਾ ਹੈ ਕਿ ਟਾਰਗੇਟ ਕੀਤਾ ਜਾ ਰਿਹਾ ਹੈ?
ਹਾਂਜੀ, ਨਹੀਂ ਹੋ ਸਕਦਾ ਜੀ। ਦੇਖੋ, ਪਹਿਲਾਂ ਗੁਰਦੁਆਰਾ ਸਾਹਿਬ ਦੇ ਵਿੱਚ ਵੀ ਸੰਗਤਾਂ ਨੂੰ ਪਤਾ ਵੀ ਆਪਾਂ ਸੇਵਾ ਨਿਭਾਈ ਆ 2016 ਤੋਂ ਲੈ ਕੇ 2018 ਦੇ ਵਿੱਚ, ਤੇ ਜਿੱਦਣ ਦੀ ਸਿੱਖ ਯੂਥ ਆਏ ਆ 2008 ਦੇ ਵਿੱਚ ਸਰੀ ਵਾਲੇ ਗੁਰਦੁਆਰਾ ਸਾਹਿਬ, ਗੁਰੂ ਨਾਨਕ ਸਾਹਿਬ ਗੁਰਦੁਆਰਾ ਸਾਹਿਬ ਦੇ ਉਦਣ ਤੋਂ ਆਪਾਂ ਤੇ ਵਧੀਆ ਪਿੱਛੇ ਰਹਿ ਕੇ ਵੀ ਆਪਾਂ ਮਦਦ ਕਰਦੇ ਸੀਗੇ ਤੇ 2016 ਤੋਂ ਲੈ ਕੇ 2018 ਦੇ ਐਂਡ ਤੱਕ ਮਹਾਰਾਜ ਨੇ ਸੇਵਾ ਬਖਸ਼ੀ ਤੇ ਆਪਾਂ ਸੇਵਾ ਨਿਭਾਈ ਆ ਸੰਗਤਾਂ ਨੂੰ ਸਾਰੀਆਂ ਭਲੀ ਭਾਂਤ।
ਹੂੰ ਹੂੰ
ਉਹ ਤੋਂ ਬਾਅਦ ਸਾਡੇ ਛੋਟਾ ਬ੍ਰਦਰ ਸੀਗਾ ਜੀ ਹਰਦੀਪ ਸਿੰਘ ਨਿੱਝਰ। ਹੁਣ ਦੇਖੋ ਜੀ, ਕੱਲ ਉਹਦਾ ਸੀਗਾ ਸ਼ਹੀਦੀ ਦਿਹਾੜਾ ਦੂਜਾ, ਹਨਾ। ਹੁਣ ਉਦਣ ਤੋਂ ਹੀ ਸਮਾਂ ਕਿ ਜੀ ਧਮਕੀਆਂ ਆ ਰਹੀਆਂ ਜੀ। ਉਦੋਂ ਮੈਂ ਤਾਂ ਨੂੰ ਕਹਿੰਦੇ ਵੀ ਹੁਣ ਜਿਹੜੀ ਪੁਲਿਸ ਵੀ ਉਹ ਕਹਿੰਦੀ ਜੀ ਬਾਹਰ ਨਾ ਜਾਓ ਤੁਸੀਂ, ਸਾਡੀ ਸੇਫਟੀ ਨੂੰ ਖਤਰਾ ਆ ਜੀ। ਹੁਣ ਅੱਗੇ ਸਾਡਾ ਇੱਕ ਭਰਾ ਵਿਚਾਰਾ 2 ਸਾਲ ਪਹਿਲਾਂ ਚਲਾ ਗਿਆ, ਹਨਾ ਜੀ। ਉਹਨੂੰ ਵੀ ਇਹ ਕਹੀ ਰਿਹਾ ਕਿ ਉਹਦੀ ਰੱਖਿਆ ਕਿ ਨਹੀਂ ਕਰਨੀ ਸੀਗੀ, ਹਨਾ। ਉਹਦੀ ਵੀ ਰੱਖਿਆ ਮਤਲਬ ਸਰਕਾਰ ਨੇ ਕਰਨੀ ਸੀਗੀ। ਹੁਣ ਬੰਦੇ ਉਹਨੇ ਵਿਚਾਰੇ ਨੇ ਕੀ ਕਰਨੀ? ਉਹ ਵੀ ਇੱਕ ਮਾਤੜ ਬੰਦਾ ਸੀਗਾ, ਕੰਮਕਾਰ ਵਾਲਾ ਬੰਦਾ ਸੀ, ਗੁਰਦੁਆਰਾ ਸਾਹਿਬ ਸੇਵਾ ਕਰਦਾ ਸੀਗਾ ਤੇ ਸੇਵਾ ਤੋਂ ਨਾਲ ਵਿੱਚ ਕਰਦਾ ਸੀਗਾ ਤੇ ਨਾਲ ਆਪਣੇ ਬੱਚੇ ਪਾਲਦਾ ਸੀਗਾ ਜੀ, ਹਨਾ।
ਕੀ ਕਹਿਣਾ ਚਾਹੋਗੇ ਅਖੀਰ ਦੇ ਵਿੱਚ, ਜਿਹੜੇ ਬੱਚੇ ਇਸ ਰਾਹ ਨੂੰ ਤੁਰੇ ਹੋਏ ਨੇ, ਗੋਲੀਆਂ ਚਲਾ ਰਹੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ?
ਮੈਂ ਤਾਂ ਭਾਜੀ ਇਹੀ ਕਹਿਣਾ ਚਾਹੁੰਦਾ ਵੀ ਇਹ ਕੰਮਾਂ ਦੇ ਵਿੱਚ ਕੋਈ ਫਾਇਦਾ ਨਹੀਂਗਾ, ਠੀਕ ਹੈ ਜੀ। ਤੇ ਵਧੀਆ ਤੁਸੀਂ ਇੱਥੇ ਆਏ ਆ ਇਦਾਂ ਦੇ ਮੁਲਕਾਂ ਦੇ ਵਿੱਚ, ਤਾਂ ਹੀ ਆਪਾਂ ਆਏ ਆ ਇੱਥੇ ਇੰਡੀਆ ਨੂੰ ਛੱਡ ਕੇ, ਕਿਉਂ ਅਸੀਂ ਇੱਥੇ ਵਧੀਆ ਆਪਦਾ ਸਮਾਜ ਵਧੀਆ ਸਿਰਜੀਏ, ਸਾਡੀ ਕਮਿਊਨਿਟੀ ਦਾ ਵਧੀਆ ਨਾਂ ਹੋਵੇ, ਹਨਾ। ਤੇ ਜੇ ਹੁਣ ਅਸੀਂ ਆਪਦੀ ਇੱਥੇ ਕਮਿਊਨਿਟੀ ਦੇ ਉੱਤੇ ਧੱਬਾ ਹੀ ਲਵਾ ਰਹੇ ਆ। ਹੁਣ ਆਪਾਂ ਨਿੱਤ ਦੇਖ ਲਓ ਤੁਸੀਂ, ਜੇ ਪੰਜ ਬੰਦੇ ਫੜ ਹੁੰਦੇ ਆ, ਪੰਜਾਂ ਚੋਂ ਚਾਰ ਪੰਜਾਬੀ ਆ ਜੀ, ਜਿਨ੍ਹਾਂ ਦੇ ਪਿੱਛੇ ਸਿੰਘ ਲੱਗਦਾ, ਠੀਕ ਹੈ ਜੀ। ਤੇ ਫਿਰ ਹੁਣ ਕਿੱਡੀ ਮਤਲਬ ਸ਼ਰਮ ਵਾਲੀ ਗੱਲ ਹੈ। ਸਾਡੀ ਹੁਣ ਜਿਹੜੀ ਮੇਨ ਸਟਰੀਮ ਆ, ਉਹ ਵੀ ਹੁਣ ਕੀ ਕਹਿੰਦੀ ਹੈਗੀ ਜੀ, ਹਨਾ। ਉਹ ਵੀ ਹੁਣ ਦੇਖਦੀ ਆ ਵੀ ਇੱਕ ਲਿਬਾਸ ਦੇਖਦੇ ਆ ਵੀ ਦਸਤਾਰ ਦਾ ਕਿੱਡਾ ਰੁਤਬਾ, ਹਨਾ। ਤੇ ਫਿਰ ਇੱਕ ਪਾਸੇ ਜਾਂ ਦੂਜੇ ਪਾਸੇ ਦੇਖਦੇ ਆ ਵੀ ਉਹ ਵੀ ਉਹੀ ਨਾ ਉਹਨਾਂ ਦੇ ਸਿੰਘ ਲੱਗਦਾ ਪਿੱਛੇ ਤੇ ਉਹ ਕਿੱਦਾਂ ਦੇ ਕਰਨ ਲੱਗੇ, ਹਨਾ। ਮੈਂ ਉਹੀ ਕਹਿੰਦਾ ਬੱਚਿਆਂ ਨੂੰ ਵੀ ਫਾਇਦਾ ਨਹੀਂਗਾ ਕੋਈ ਵੀ, ਆਪਦੀ ਮਿਹਨਤ ਕਰੋ, ਬਹੁਤ ਵਧੀਆ। ਤੁਹਾਡੇ ਜਿਹੜੇ ਪਿੱਛੇ ਮਾਪੇ ਆ, ਉਹਨਾਂ ਨੂੰ ਤੁਹਾਡੇ ਤੇ ਬਹੁਤ ਆਸਾਂ ਆ। ਤੇ ਇਹ ਕੰਮ ਜਿੱਦਣ ਪਤਾ ਲੱਗ ਗਿਆ, ਇਹ ਜਿੱਦਣ ਤੁਹਾਨੂੰ ਆਪ ਭੁਗਤਣੇ ਪੈਣੇ ਆ, ਇਹ ਬਹੁਤ ਔਖੇ ਹੋਣੇ ਆ ਫਿਊਚਰ ਦੇ ਵਿੱਚ ਵੀ। ਤੁਹਾਡਾ ਸਾਰਾ ਕੁਝ ਇਹ ਇੱਕ ਉੱਜੜਨ ਵਾਲੀ ਗੱਲ ਹੀ ਹੋ ਜਾਂਦੀ ਜੀ। ਠੀਕ ਹੈ ਜੀ। ਤੇ ਕਿਉਂਕਿ ਇੱਥੇ ਜੇ ਬੰਦੇ ਦਾ ਆਪਦਾ ਰੈਕੋਰਡ ਹੀ ਖਰਾਬ ਹੋ ਗਿਆ ਸਾਰਾ ਕੁਝ, ਤੇ ਤੁਸੀਂ ਕਰੋਗੇ ਕੀ ਤੇ?
ਬਿਲਕੁਲ। ਆਸ ਕਰਦੇ ਹਾਂ ਕਿ ਇਸ ਗੱਲਾਂ ਦੇ ਉੱਤੇ ਨੌਜਵਾਨੀ ਵੀ ਜਿਹੜੀ ਹੈ ਉਹ ਧਿਆਨ ਦੇਵੇ ਔਰ ਜਿਸ ਰਾਹ ਨੂੰ ਇਹ ਨੌਜਵਾਨੀ ਤੁਰੀ ਹੋਈ ਹੈ, ਇਸ ਨੂੰ ਵੀ ਠੱਲ ਪੈਂਦੀ ਹੋਈ ਨਜ਼ਰ ਆਵੇ। ਰੈਡ FM ਦੇ ਲਈ ਗਗਨਦੀਪ ਸਿੰਘ ਦੀ ਰਿਪੋਰਟ।